ਅਮਿੱਟ ਛਾਪ ਛੱਡਦਾ ਹੋਇਆ ਯਾਦਗਾਰੀ ਹੋ ਨਿਬੜਿਆ ਲਾਇਨਸ ਆਫ ਪੰਜਾਬ ਆਜ਼ੋਲਾ ਵੱਲੋਂ ਕਰਵਾਇਆ ਗਿਆ ਛੇਵਾਂ ਫੁੱਟਬਾਲ ਕੱਪ। ਪਰਦੇਸਾਂ ਵਿੱਚ ਜਿੱਥੇ ਪੰਜਾਬੀਆਂ ਨੇ ਅਣਥੱਕ ਮਿਹਨਤਾਂ ਦੇ ਨਾਲ ਨਾਲ ਵੱਡੇ ਵੱਡੇ ਕਾਰੋਬਾਰਾਂ ਵਿੱਚ ਝੰਡੇ ਗੱਡੇ ਹਨ, ਉੱਥੇ ਖੇਡ ਜਗਤ ਵਿੱਚ ਵੀ ਪੰਜਾਬੀ ਕਿਸੇ ਨਾਲੋਂ ਪਿੱਛੇ ਨਹੀਂ ਹਨ। ਫੁੱਟਬਾਲ ਦੀ ਗੱਲ ਕਰੀਏ ਤਾਂ ਲਾਇਨਸ ਆਫ ਪੰਜਾਬ ਆਜ਼ੋਲਾ ਦੀ ਟੀਮ ਦਾ ਨਾਮ ਵੀ ਇਟਲੀ ਦੀਆਂ ਉਹਨਾਂ ਮਹਾਨ ਟੀਮਾਂ ਵਿੱਚ ਸ਼ਾਮਲ ਹੈ, ਜੋ ਕਿ ਫੁੱਟਬਾਲ ਨੂੰ ਸਪੋਰਟ ਕਰਕੇ ਅੱਗੇ ਲੈ ਕੇ ਆਉਂਦੀਆਂ ਹਨ। ਇਸੇ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਲਾਇਨਸ ਆਫ ਪੰਜਾਬ ਦੀ ਟੀਮ ਵੱਲੋਂ ਛੇਵਾਂ ਸ਼ਾਨਦਾਰ ਫੁੱਟਬਾਲ ਕੱਪ ਮੇਦੋਲਾ ਮਾਨਤੋਆ ਵਿਖੇ ਬਾਰਾਂ ਤੇ ਤੇਰਾਂ ਜੁਲਾਈ ਨੂੰ ਕਰਵਾਇਆ ਗਿਆ, ਜਿਸ ਵਿੱਚ ਸਤਾਰਾਂ ਟੀਮਾਂ ਨੇ ਭਾਗ ਲਿਆ। ਟੂਰਨਾਮੈਂਟ ਦੀ ਸ਼ੁਰੂਆਤ ਅਰਦਾਸ ਉਪਰੰਤ ਅਮਨਦੀਪ ਚੱਠਾ, ਤਲਵਿੰਦਰ ਸਿੰਘ, ਸੁਖਪ੍ਰੀਤ ਸਿੰਘ ਸੰਧੂ ਯੂਕੇ ਤੇ ਹਰਮਿੰਦਰ ਸਿੰਘ ਮਾਨ ਵੱਲੋਂ ਰੀਬਨ ਕੱਟ ਕੇ ਕੀਤੀ ਗਈ। ਵਿਚੈਂਸਾ ਤੇ ਡਾਇਮੰਡ ਬਰੇਸ਼ੀਆ ਦੋਨਾਂ ਟੀਮਾਂ ਵਿਚਕਾਰ ਸੈਮੀਫਾਈਨਲ ਮੈਚ ਖੇਡਿਆ ਗਿਆ। ਇਹ ਮੈਚ ਬੜਾ ਫਸਵਾਂ ਰਿਹਾ। ਸਾਰੇ ਦਰਸ਼ਕਾਂ ਨੇ ਇਸ ਮੈਚ ਦਾ ਭਰਪੂਰ ਆਨੰਦ ਮਾਣਿਆ। ਅੰਤ ਵਿੱਚ ਵਿਚੈਂਸਾ ਦੀ ਟੀਮ ਦੋ ਗੋਲਾਂ ਦੇ ਨਾਲ ਡਾਇਮੰਡ ਦੀ ਟੀਮ ਨੂੰ ਹਰਾ ਕੇ ਆਪਣੀ ਫਾਈਨਲ ਦੇ ਵਿੱਚ ਜਗ੍ਹਾ ਬਣਾ ਗਈ ਅਤੇ ਉਪਰੰਤ ਫਾਈਨਲ ਮੈਚ ਵਾਈ ਐਲ ਕੇ ਅੱਗੇ ਪਹੁੰਚੀ ਟੀਮ ਬੈਰਗਾਮੋ ਤੇ ਵਿਚੈਂਸਾ ਦੇ ਵਿਚਕਾਰ ਖੇਡਿਆ ਗਿਆ ਅਤੇ ਫਾਈਨਲ ਮੈਚ ਦੇ ਵਿੱਚ ਬਾਜੀ ਇੱਕ ਗੋਲ ਦੇ ਨਾਲ ਅੱਗੇ ਹੁੰਦਿਆਂ ਹੋਇਆਂ ਵਿਚੈਂਸਾ ਨੇ ਮਾਰ ਕੇ ਲਾਇਨਸ ਆਫ ਪੰਜਾਬ ਦਾ ਛੇਵਾਂ ਫੁੱਟਬਾਲ ਕੱਪ ਆਪਣੇ ਨਾਮ ਕਰ ਲਿਆ। ਦੋਨਾਂ ਟੀਮਾਂ ਨੂੰ ਟਰਾਫੀਆਂ ਤੇ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਫਾਈਨਲ ਜਿੱਤੀ ਹੋਈ ਟੀਮ ਨੂੰ ਰਠੌਰ ਬ੍ਰਦਰਜ਼ ਵੱਲੋਂ ਪਹਿਲਾ ਇਨਾਮ ਦਿੱਤਾ ਗਿਆ ਅਤੇ ਦੂਜੇ ਸਥਾਨ ਤੇ ਰਹੀ ਟੀਮ ਨੂੰ ਢਿੱਲੋਂ ਬ੍ਰਦਰ ਵੱਲੋਂ ਸੈਕੰਡ ਪ੍ਰਾਈਜ਼ ਦਿੱਤਾ ਗਿਆ। ਇਸ ਤੋਂ ਇਲਾਵਾ ਬੈਸਟ ਗੋਲਕੀਪਰ ਹੈਰੀ ਵਿਚੈਂਸਾ, best scorer Sachin diamond club Brescia, best player Saurav ਵਿਚੈਂਸਾ ਤੇ ਬੈਸਟ ਕੋਚ ਰੋਹਨ ਆਦਿ ਨੂੰ ਉਚੇਚੇ ਤੌਰ ਤੇ ਟਰਾਫੀਆਂ ਨਾਲ ਸਨਮਾਨਿਤ ਕੀਤਾ ਗਿਆ। ਸਾਰੀਆਂ ਟਰਾਫੀਆਂ ਦੀ ਸੇਵਾ ਅਮਨਦੀਪ ਚੱਠਾ ਵੱਲੋਂ ਨਿਭਾਈ ਗਈ। ਹਰਦੀਪ ਸਿੰਘ ਹੈਰੀ ਵੱਲੋਂ ਰੈਫਰੀਆਂ ਦੇ ਵਾਸਤੇ ਨਗਦ ਰਾਸ਼ੀ ਦਾ ਪ੍ਰਬੰਧ ਕੀਤਾ ਗਿਆ। ਦਲਜੀਤ ਸਿੰਘ ਅਤੇ ਜਸਵੀਰ ਸਿੰਘ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ। ਇਹਨਾਂ ਤੋਂ ਇਲਾਵਾ ਸੁਰਜੀਤ ਸਿੰਘ, ਮੋਹਨ ਸਿੰਘ ਪੁਰੇਵਾਲ, ਹਰ ਪਲਵਿੰਦਰ ਸਿੰਘ ਦੀਪ ਵੱਲੋਂ ਵਿਸ਼ੇਸ਼ ਯੋਗਦਾਨ ਪਾਇਆ ਗਿਆ ਅਤੇ ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਸਾਹਿਬ ਕਸਤੇਲੀਓਨੇ ਦੀ ਪ੍ਰਬੰਧਕ ਕਮੇਟੀ ਨੇ ਆਣ ਕੇ ਖਿਡਾਰੀਆਂ ਦਾ ਹੌਸਲਾ ਵਧਾਇਆ। ਇਸ ਫੁੱਟਬਾਲ ਕੱਪ ਵਿੱਚ ਹੈਰੀ ਆਜ਼ੋਲਾ, ਗਿੱਲ ਰੋਮਾ, ਨਾਗਰਾ ਰੋਮਾ, ਪਿੰਦਾ ਤੈਰਨੀ ਅਤੇ ਸ਼ਹਿਰੀ ਮਾਨਤੋਵਾ ਦੀ ਖਿਡਾਰੀਆਂ ਦਾ ਹੌਸਲਾ ਵਧਾਉਣ ਵਾਸਤੇ ਪਹੁੰਚੇ। ਉਹਨਾਂ ਨੇ ਖਿਡਾਰੀਆਂ ਦੀ ਗੇਮ ਨੂੰ ਦੇਖਦਿਆਂ ਹੋਏ ਅਗਲੇ ਸਾਲ ਲਾਇਨਸ ਆਫ ਪੰਜਾਬ ਦੇ ਸੱਤਵੇਂ tournament best player of the tournament ਨੂੰ ਸੋਨੇ ਦੀ ਚੇਨ ਨਾਲ ਸਨਮਾਨ ਕਰਨ ਦਾ ਵਾਅਦਾ ਕੀਤਾ ਅਤੇ ਨਾਲ ਹੀ ਅਮਨਪ੍ਰੀਤ ਸਿੰਘ ਦੋਹੜਾ, ਜੋ ਹਰ ਸਾਲ ਲਾਇਨਸ ਆਫ ਪੰਜਾਬ the tournament ਕਰਵਾਉਣ ਦੇ ਵਿੱਚ ਵੱਡਾ ਯੋਗਦਾਨ ਪਾਉਂਦਾ ਹੈ, ਉਸ ਨੂੰ ਸੋਨੇ ਦੇ ਨਾਲ ਸਨਮਾਨਿਤ ਕਰਨ ਦਾ ਐਲਾਨ ਕੀਤਾ ਅਤੇ ਦੋ ਦਿਨਾਂ ਆਜ਼ੋਲਾ ਕੱਪ ਦਾ ਸਾਰਾ ਲਾਈਵ ਟੈਲੀਕਾਸਟ ਕਲਤੂਰਾ ਸਿੱਖ ਚੈਨਲ ਉੱਪਰ ਦਿਖਾਇਆ ਗਿਆ। ਇਸ ਉਪਰੰਤ ਲਾਇਨਸ ਆਫ ਪੰਜਾਬ ਦੇ ਸਾਰੇ ਪ੍ਰਬੰਧਕਾਂ ਵੱਲੋਂ ਆਏ ਹੋਏ ਸਪਾਂਸਰ ਸਾਹਿਬਾਨਾਂ, ਟੀਮਾਂ ਲੈ ਕੇ ਪਹੁੰਚੇ ਸਾਰੇ ਖਿਡਾਰੀਆਂ, ਦਰਸ਼ਕ ਸਾਹਿਬਾਨਾਂ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਇੰਗਲੈਂਡ ਦੀ ਧਰਤੀ ਤੋਂ ਪਹੁੰਚੇ ਸਾਰੇ ਸਾਥੀਆਂ ਦਾ ਧੰਨਵਾਦ ਕੀਤਾ ਗਿਆ।